ਇਹ ਇੱਕ ਐਸਾ business ਹੈ ਗਾਈਆਂ ਦਾ ਕਿ ਸਵੇਰੇ ਉੱਠਣ ਲੱਗਿਆਂ ਪੈਸੇ, ਰਾਤ ਨੂੰ ਸੌਣ ਲੱਗਿਆਂ ਪੈਸੇ। ਠੀਕ ਹੈ ਜੀ, ਇਹ ਐਸਾ ਵਧੀਆ, ਇੰਨਾ ਵਧੀਆ business ਹੈ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਫੇਰ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਹੋਰ ਸੁਣਾਓ, ਸਾਰੇ ਵਧੀਆ ਠੀਕ ਠਾਕ ਜੇ? ਤੇ ਅੱਜ ਦੱਸਿਓ ਵੀ ਬਾਰਿਸ਼ ਕਿੱਥੇ ਕਿੱਥੇ ਹੋਈ ਹੈ, ਅੱਜ ਕਿੱਥੇ ਕਿੱਥੇ ਪਈ ਆ, ਕਿਉਂ ਸਾਡੇ ਮੀਂਹ ਜ਼ਿਆਦਾ ਪੈ ਗਿਆ ਅੱਜ ਇੱਥੇ, ਨਾਲ ਹਵਾ ਤੇ ਨਾਲ ਮੀਂਹ। ਤੇ ਇੱਧਰ ਸਾਡੇ ਬਿਆਸ ਵਾਲਾ ਦਰਿਆ ਵੀ ਚੜ੍ਹਿਆ। ਤੇ ਸੋ ਪਲੀਜ਼ ਬਿਲਕੁਲ ਆਪਣਾ ਧਿਆਨ ਰੱਖਿਓ, ਠੀਕ ਹੈ ਜੀ, ਕਿਉਂਕਿ ਹਿਮਾਚਲ ਦੇ ਵਿੱਚ ਤਿੰਨ ਚਾਰ ਜਗ੍ਹਾ ਬੱਦਲ ਫਟਿਆ ਤੇ ਸਾਰਾ ਪਾਣੀ ਆਪਣਾ ਸਾਡੇ ਬਿਆਸ ਵਿੱਚ ਹੀ ਆਇਆ। ਠੀਕ ਹੈ ਜੀ, ਤੇ ਬਿਲਕੁਲ ਧਿਆਨ ਨਾਲ ਰਹਿਣਾ। ਤੇ ਅੱਜ ਆਪਾਂ ਵਲੋਗ ਬਣਾਉਣ ਲੱਗੇ ਸੀ ਕਿ ਅਸੀਂ ਵੀ ਜਿੱਦਾਂ ਹੁਣ ਡੰਗਰ ਰੱਖੇ ਆ ਤੇ ਕਈ ਜਿਹੜੇ ਵਿਚਾਰੇ ਡੇਅਰੀ 'ਚ ਦੁੱਧ ਪਾਉਣ ਆਉਂਦੇ ਆ ਤੇ ਉਹ ਰੋਂਦੇ ਆ। ਅਸੀਂ ਵੀ ਜਾਂਦੇ ਹਾਂ ਪਾਉਣ ਤੇ ਉਹ ਕਹਿੰਦੇ ਵੀ ਯਾਰ ਫਾਇਦਾ ਨਹੀਂ ਹੁੰਦਾ, ਕੀ ਫਾਇਦਾ? ਯਾਰ ਵੇਖੋ, ਫਾਇਦਾ ਕੀ ਹੁੰਦਾ, ਜੇ ਤੁਸੀਂ ਆਖੋ ਵੀ ਅਸੀਂ ਪੱਠਿਆਂ ਦੇ ਸਿਰ 'ਤੇ ਹੀ ਦੁੱਧ ਲੈਣਾ ਵਾ ਤੇ ਉਹ ਗੱਲ ਨਹੀਂ ਬਣਦੀ ਹੈਗੀ। ਠੀਕ ਹੈ ਜੀ, ਤੇ ਜੇ ਤੁਸੀਂ ਫੀਡ ਦੀ ਬੋਰੀ ਲੈ ਕੇ ਆਉਂਦੇ ਜੇ ਤੇ ਤੁਸੀਂ ਆਖੋ ਵੀ ਇਹਦਾ ਹੁਣ ਮੈਂ ਪੰਦਰਾਂ ਦਿਨ ਕੱਢਣੇ ਆ, ਤੇ ਬਈ ਜੇ ਤੁਸੀਂ ਪੰਦਰਾਂ ਤੋਂ ਗਾਈਂ ਥੱਲੇ ਦੁੱਧ ਕਿੰਨਾ ਕੁ ਰਹਿ ਜਾਊਗਾ? ਠੀਕ ਹੈ ਜੀ, ਨਿਰੇ ਪੱਠਿਆਂ ਦੇ ਨੇ, ਪੱਠੇ ਸਿਰਫ ਹੁੰਦੇ ਆ ਕਿ ਤੂੜੀ ਡੰਗਰ ਨੂੰ ਖਵਾ ਦਈਏ, ਕਿਉਂਕਿ ਤੂੜੀ ਹੁੰਦੀ ਤਾਕਤਵਰ। ਠੀਕ ਹੈ ਜੀ, ਕਿ ਸਾਡਾ ਡੰਗਰ ਤੂੜੀ ਖਾਵੇ ਤੇ ਡੰਗਰ ਦੀ ਸਿਹਤ ਬਣੀ ਰਵੇ। ਠੀਕ ਹੈ ਜੀ, ਪੱਠੇ ਤਾਂ ਤਾਂ ਹਰਾ ਖਵਾਈਦਾ। ਠੀਕ, ਤੇ ਹੁਣ ਹੁਣ ਸਾਡੇ ਕੋਲ ਤਿੰਨ ਡੰਗਰ ਨੇ। ਚਲੋ ਅਸੀਂ ਇੱਕ ਗਾਈ ਤੋਂ ਸਟਾਰਟ ਕੀਤਾ ਕੰਮ, ਹੌਲੀ ਹੌਲੀ ਆਪਣੇ ਚਲੋ ਡੰਗਰ ਹੌਲੀ ਹੌਲੀ ਕਰਕੇ ਗਾਈ ਲਿਆਂਦੀਆਂ ਸੀ। ਹੁਣ ਸਾਡੀ ਪਰ ਗਾਈ ਜਿਹੜੀ ਆ ਬਾਰਾਂ ਚੌਦਾਂ ਲੀਟਰ ਦੁੱਧ ਦੇਣ ਡਈ ਆ, ਠੀਕ ਆ। ਤੇ ਜੇ ਪਰ ਗਾਈ ਦਾ ਦੁੱਧ ਅਸੀਂ ਪੰਦਰਾਂ ਹਜ਼ਾਰ ਦਾ ਵੇਚਣ ਡਏ ਆ ਤੇ ਘੱਟੋ ਘੱਟ ਵੀ ਸਾਰਾ ਤੂੜੀ ਦਾ ਖਰਚਾ ਪਾ ਕੇ ਨਾ ਘੱਟੋ ਘੱਟ ਵੀ ਡੰਗਰ ਦਾ ਛੇ ਹਜ਼ਾਰ ਰੁਪਈਆ, ਜਾਣੀ ਕਿ ਤੁਸੀਂ ਚਲੋ ਅੱਧ ਹੀ ਕੱਢ ਦਿਓ ਤੁਸੀਂ, ਪਰ ਗਾਈ ਅੱਠ ਹਜ਼ਾਰ ਰੁਪਈਆ ਤੁਸੀਂ ਵਿੱਚ ਕੱਢ ਲਓ ਆਪਣਾ ਤੇ ਉਤਲਾ ਸਾਰਾ ਡੰਗ ਗਾਈ ਨੂੰ ਖਵਾ ਲਓ। ਘੱਟੋ ਘੱਟ ਚਾ ਪੰਜ ਪੰਜ ਛੇ ਹਜ਼ਾਰ ਦਾ ਵੰਡ ਜਿਹੜਾ ਗਾਈ ਨੂੰ ਤੁਸੀਂ ਜ਼ਰੂਰ ਖਵਾਲਣਾ ਤੇ ਫੇਰ ਹੀ ਜਾ ਕੇ ਫਾਇਦਾ ਹੁੰਦਾ ਵਾ। ਕਿਉਂਕਿ ਜਦੋਂ ਡੰਗਰ ਸੂੰਦਾ ਵਾ, ਵੇਖੋ ਕ- ਕਿੱਦਾਂ ਮਤਲਬ ਜਦੋਂ ਦੁੱਧ ਦਿੰਦੀ ਆ, ਕਿੰਨਾ ਵਧੀਆ ਦੁੱਧ ਦਿੰਦੀ ਆ ਤੇ ਦਸ ਦਸ ਕਿੱਲੋ ਵੀ ਬੋਲੀ ਦੇ ਦਿੰਦੀ ਦਿਹਾੜੀ ਦੀ। ਤੇ ਵੇਖ ਲਓ ਕਿ ਉਹ ਤੁਹਾਨੂੰ ਸ਼ੁਰੂ 'ਚ ਦਸ ਕਿੱਲੋ ਦਿੰਦੀ ਆ ਤੇ ਜਦੋਂ ਉਹ ਤੁਹਾਡੇ ਹੱਥ ਵੱਸ ਹੁੰਦਾ ਕਿ ਹੁਣ ਅਸੀਂ ਦੁੱਧ ਇਹਦਾ ਵਧਾਉਣਾ ਜਾਂ ਘਟਾਉਣਾ ਵਾ। ਠੀਕ ਹੈ ਜੀ, ਉਹ ਸਗੋਂ ਸਾਡਾ ਫਾਇਦਾ ਸ਼ੁਰੂ 'ਚ ਫਾਇਦਾ ਕਰ ਦਿੰਦੀ ਗਾਂ ਕਿ ਜਾਓ ਤੁਸੀਂ ਦੁੱਧ ਵੇਚੋ ਤੇ ਮੇਰੇ ਜੋਗੇ ਪੈਸੇ ਲਿਆ ਕੇ ਤੇ ਮੈਨੂੰ ਵੰਡ ਪਾਓ। ਤੇ ਬਾਕੀ ਉਹ ਸਾਡੇ ਹੱਥ ਵੱਸ ਹੁੰਦਾ ਵਾ ਕਿ ਗਾਂ ਦਾ ਦੁੱਧ ਘਟਾਉਣਾ ਜਾਂ ਵਧਾਉਣਾ। ਜੇ ਤੁਸੀਂ ਚੰਗੀ ਡਾਈਟ ਰੱਖੋਗੇ ਜਾਨਵਰ ਦੀ ਤੇ ਸੂਣ ਤੱਕ ਯਾਨੀ ਕਿ ਦੁੱਧ ਵਧੀਆ ਦਿੰਦੀ ਰਹਿੰਦੀ ਆ। ਉਹ ਬਾਅਦ ਬਾਅਦ 'ਚ ਤੁਹਾਡੇ ਹੱਥ ਵੱਸ ਵਾ ਵੀ ਦੁੱਧ ਕਿੱਦਾਂ ਘਟਾਉਣਾ। ਠੀਕ ਹੈ ਜੀ, ਤੇ ਇਹ ਨਹੀਂ ਗੱਲ ਹੈਗੀ ਕਿ ਜੇ ਬਈ ਡੰਗਰ ਡੰਗਰ ਵੱਛਾ ਫ- ਫਾਇਦਾ ਨਹੀਂ ਦਿੰਦਾ, ਬਹੁਤ ਫਾਇਦਾ ਦਿੰਦਾ। ਠੀਕ ਹੈ, ਜੇ ਕੱਲ੍ਹ ਨੂੰ ਸੂੰਦੀ ਹੈ, ਚੰਗੇ ਟੀਕੇ ਲਵਾਏ ਆ, ਕੱਲ੍ਹ ਨੂੰ ਜੇ ਵੱਛੀ ਐਚ ਐਫ ਆ ਜਾਂਦੀ ਆ ਜਾਂ ਸਾਹੀਵਾਲ ਆ ਜਾਂਦੀ ਆ। ਤੇ ਯਾਨੀ ਕਿ ਇਹ ਕੱਲ੍ਹ ਨੂੰ ਤਿਆਰ ਅਸੀਂ ਕਰਦੇ ਆ, ਬਾਰਾਂ ਬਾਰਾਂ ਮਹੀਨਿਆਂ ਦੇ ਵਿੱਚ ਵੱਛੀ ਜਿਹੜੀ ਆ ਤਿਆਰ ਹੋ ਜਾਂਦੀ ਆ, ਜੇ ਉਹਨੂੰ ਚੰਗਾ ਵੰਡ ਅਸੀਂ ਪਾਉਂਦੇ ਆ, ਵਧੀਆ ਪ੍ਰੋਟੀਨ ਦਿੰਦੇ ਆ, ਤੇ ਯਾਨੀ ਕਿ ਬਾਰ੍ਹਵੇਂ ਮਹੀਨੇ ਨੂੰ ਟੀਕਾ ਲੱਗ ਜਾਂਦਾ, ਅਠਾਰ੍ਹਵੇਂ ਮਹੀਨੇ ਵੱਛੀ ਸੂ ਪੈਂਦੀ ਆ। ਜੇ ਸੂ ਪੈਂਦੀ ਆ ਤਾਂ ਘੱਟੋ ਘੱਟ ਵੀ, ਜ਼ਿਆਦਾ ਨਹੀਂ ਕਹਿੰਦਾ, ਐਚ ਐਫ ਜਿਹੜੀ ਆ ਘੱਟੋ ਘੱਟ ਵੀ ਪੰਜਾਹ ਸੱਠ ਹਜ਼ਾਰ ਤੋਂ ਘੱਟ ਨਹੀਂ ਹੈਗੀ। ਤਾਂ ਮੰਨ ਕੇ ਚਲੋ ਉਹ ਵੀ ਤਾਂ ਆ ਆ ਗਈ ਨਾ। ਤੇ ਉਹੀ ਆ ਕਿ ਫਾਇਦਾ ਬਹੁਤ ਵਾ, ਇਹ ਨਾ ਆਖੋ ਕਿ ਫਾਇਦਾ ਨਹੀਂ ਹੈਗਾ। ਹੁਣ ਮੰਨ ਕੇ ਚਲੋ ਸਾਡੇ ਕੋਲ ਕਿਹੜੀ ਇੰਨੀ ਪੈਲੀ ਆ, ਅਸੀਂ ਪੈਲੀ ਤੋਂ ਬਗੈਰ ਵੀ ਅਸੀਂ, ਮੈਂ ਸਿਰਫ ਰੱਖੀ ਡਾਈਟ ਚ ਕਿ ਆਪਾਂ ਤੂੜੀ ਨੌ ਦਸ ਟਰਾਲੀਆਂ ਤੂੜੀ ਦੀਆਂ ਬਣਾਈਆਂ ਤੇ ਅਸੀਂ ਵੰਡ ਬਣਾਈ ਦਾ ਘੱਟੋ ਘੱਟ ਵੀ, ਹੁਣ ਮੇਰੇ ਕੋਲ ਪਹਿਲਾਂ ਦੋ ਡੰਗਰ ਸੀ ਤੇ ਘੱਟੋ ਘੱਟ ਮੇਰਾ ਦਸ ਗਿਆਰਾਂ ਹਜ਼ਾਰ ਦਾ ਵੰਡ ਜਿਹੜਾ ਮਹੀਨੇ ਦਾ ਇਹਨਾਂ ਨੂੰ ਖਵਾਈ ਦਾ, ਠੀਕ ਹੈ। ਤੇ ਵੱਛੀ ਵਾਸਤੇ ਵੱਖਰਾ ਮੈਂ ਮਹੀਨੇ ਮਹੀਨੇ ਦਾ ਰੱਖਿਆ ਵਾ, ਇੱਕ ਕਾਰਗਿਲ ਦੀ ਫੀਡ ਆਉਂਦੀ ਆ, ਕਫ ਗਰੋਵਰ, ਜਿਹੜੀ ਬੱਚਿਆਂ ਨੂੰ ਦੇਈਦੀ ਆ ਵਧੀਆ ਸਿਹਤ ਬਣਨ ਵਾਸਤੇ, ਅਸੀਂ ਉਹ ਦੇਣ ਡੇ ਵੱਛੀ ਨੂੰ, ਠੀਕ ਹੈ। ਤੇ ਜਿਹੜਾ ਵੀ ਆਉਂਦਾ ਵਿਚਾਰਾ ਵੱਛੀ ਵੇਂਹਦਾ, ਕਹਿੰਦਾ ਵੀ ਇਹ ਸਾਲ ਤੋਂ ਵੱਧ ਵਾ। ਮੈਂ ਸਾਲ ਦੀ ਇਹ ਸੱਤਾਂ ਮਹੀਨਿਆਂ ਦੀ ਹੋਈ ਆ, ਠੀਕ ਹੈ ਜੀ। ਤੇ ਬਾਕੀ ਆਪਣੇ ਹੱਥ ਵੱਸ ਹੁੰਦਾ ਵੀ ਡੰਗਰ ਦੀ ਜਿੰਨੀ ਸੇਵਾ ਕਰ ਲਾਂਗੇ, ਸਾਨੂੰ ਓਨਾ ਹੀ ਮੇਵਾ ਮਿਲੂਗਾ। ਫਾਇਦਾ ਬਹੁਤ ਵਾ। ਤੇ ਜਿੱਦਾਂ ਲੋਕ ਕਹਿੰਦੇ ਵੀ ਅਸੀਂ ਬਾਹਰ ਚੱਲ ਜਾਣਾ ਵਾ ਸੋਲਾਂ ਸਤਾਰਾਂ ਅਠਾਰਾਂ ਲੱਖ ਰੁਪਈਆ ਲਾ ਕੇ, ਤੇ ਕਈ ਉੱਥੇ ਜਾ ਕੇ ਖੱਜਲ ਹੁੰਦੇ ਆ, ਕੰਮ ਨਹੀਂ ਮਿਲਦੇ, ਤੇ ਫਾਇਦਾ ਕੀ ਯਾਰ? ਤੁਸੀਂ ਇੱਥੇ ਸੱਤਰ ਸੱਤਰ ਹਜ਼ਾਰ ਦੀਆਂ, ਜਿੰਨਾ ਕੋਲ ਪੈਲੀ ਬੰਨਾ ਹੈਗਾ ਵਾ, ਉਹ ਸੱਤਰ ਅੱਸੀ ਅੱਸੀ ਹਜ਼ਾਰ ਦੀਆਂ ਗਾਈਆਂ ਬੰਨੋ ਲਿਆ ਕੇ ਇੱਥੇ। ਯਾਰ ਵੀਹ ਲੱਖ ਰੁਪਈਆ ਥੋੜ੍ਹਾ ਨਹੀਂ ਹੁੰਦਾ। ਜੇ ਤੁਸੀਂ ਚਾਹੋ ਨਾ, ਤੁਸੀਂ ਆਪਣਾ ਬਿਜ਼ਨਸ ਇੱਥੇ ਖੜ੍ਹਾ ਕਰ ਸਕਦੇ ਜੇ। ਜਿੱਦਾਂ ਕਿ ਜਿਸ ਬੰਦੇ ਨੇ ਹੁਣ ਦਸ ਲੱਖ ਰੁਪਈਆ, ਵੀਹ ਲੱਖ ਲਾਉਣਾ ਬਾਹਰ ਜਾਣ ਵਾਸਤੇ, ਤੇ ਤੁਸੀਂ ਇਹ ਕੰਮ ਕਰੋ ਕਿ ਤੁਸੀਂ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਦੀਆਂ ਗਾਈਆਂ ਵੀ ਲੈ ਆਵੋ। ਉਹ ਯਾਰ ਤੁਸੀਂ ਡੇਢ ਦੋ ਲੱਖ ਦੇ ਇੱਥੇ ਕਮਾਉਣ ਲੱਗ ਜਾਣਾ। ਉੱਥੇ ਜਾ ਕੇ ਮਿਹਨਤ ਕਰਨੀ, ਇੱਥੇ ਮਿਹਨਤ ਕਰੋ, ਬਹੁਤ ਫਾਇਦਾ ਵਾ, ਐਸੀ ਗੱਲ ਨਹੀਂ। ਹੁਣ ਅਸੀਂ ਵੀ ਕਹਿੰਦੇ ਕਈ ਵਾਰ ਸਾਨੂੰ ਵੀ ਬਾਹਰ ਭੇਜੋ, ਲੇਕਿਨ ਨਹੀਂ, ਕਈ ਵਾਰੀ ਸੋਚੀਦਾ ਯਾਰ ਕੋਈ ਫਾਇਦਾ ਨਹੀਂ, ਜੇ ਨਾ ਕੰਮ ਮਿਲਿਆ, ਸਾਡੇ ਪੈਸੇ ਡੁੱਬ ਗਏ ਤੇ ਕੀ ਕਰਾਂਗੇ? ਤੇ ਆਪਾਂ ਫਿਰ ਅਸੀਂ ਉਹ ਉਸ ਹਿਸਾਬ ਨਾਲ ਹੀ ਅਸੀਂ ਆਪਣਾ ਬਿਜ਼ਨਸ ਸ਼ੁਰੂ ਕਰਨ ਡੇ ਹੌਲੀ ਹੌਲੀ, ਕਿ ਕੱਲ੍ਹ ਨੂੰ ਜਿੱਦਾਂ ਕਿ ਛੋਟਾ ਬ੍ਰਦਰ ਵਾ, ਆਪਾਂ ਦੋਵਾਂ ਨੇ ਰਲ ਕੇ ਆਪਣਾ ਬਿਜ਼ਨਸ ਸਟਾਰਟ ਕਰਨਾ, ਠੀਕ ਹੈ ਜੀ। ਕਿ ਚਲੋ ਅਸੀਂ ਬਾਹਰ ਦਾ ਅਸੀਂ ਨਹੀਂ ਸੋਚਦੇ ਸਾਚਦੇ ਕਿ ਬਾਹਰ ਜਾਣਾ, ਠੀਕ ਹੈ। ਬਾਹਰ ਉਹ ਜਾਂਦਾ ਵੀ ਜਿਹਦੇ ਜਿਹਦੇ ਘਰ ਜਿਹਦੇ ਕੋਲ ਸੱਠ ਸੱਤਰ ਲੱਖ ਰੁਪਈਆ ਪਿਆ, ਜੇ ਵੀਹ ਤੀਹ ਖਰਾਬ ਹੋ ਜਾਊਗਾ ਤੇ ਕੋਈ ਗੱਲ ਨਹੀਂ, ਠੀਕ ਹੈ। ਅਸੀਂ ਵੀ ਆਪਾਂ ਵੀ ਭਰਾ, ਅਸੀਂ ਵੀ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਨਾ ਹੀ ਜ਼ਿਆਦਾ ਅਮੀਰ ਆ ਤੇ ਨਾ ਹੀ ਗਰੀਬ ਆ, ਬਿਲਕੁਲ ਵਿਚਲੇ ਲੈਵਲ 'ਚ ਚੱਲਦੇ ਹਾਂ, ਠੀਕ ਹੈ ਜੀ। ਤੇ ਆਪਾਂ ਹੁਣ ਹੌਲੀ ਹੌਲੀ ਕਰਾਂਗੇ, ਹੌਲੀ ਹੌਲੀ ਬਿਜ਼ਨਸ ਵਧਾਵਾਂਗੇ। ਤੇ ਸਾਡਾ ਬੜਾ ਮਨ ਲੱਗਦਾ ਇਹਨਾਂ ਦੇ ਨਾਲ, ਤੇ ਚਾਅ ਹੁੰਦਾ ਕਿ ਅਸੀਂ ਕੰਮ ਕਰੀਏ, ਡੰਗਰਾਂ ਦੀ ਸੇਵਾ ਕਰੀਏ, ਬਹੁਤ ਚਾਅ ਹੁੰਦਾ, ਬੜੀ ਖੁਸ਼ੀ ਮਿਲਦੀ ਆ, ਠੀਕ ਹੈ ਜੀ। ਤੇ ਚਲੋ ਬਾਕੀ ਵਾਹਿਗੁਰੂ ਨੇ ਕਿਰਪਾ ਕਰਨੀ ਆ, ਉਹਨੇ ਹੀ ਸਾਨੂੰ ਰਾਹ ਵਿਖਾਉਣਾ, ਅਸੀਂ ਉਹਦੇ ਰਾਹ 'ਤੇ ਚੱਲਣਾ, ਤੇ ਮਿਹਨਤ ਕਰਾਂਗੇ ਤੇ ਫਲ ਮਿਲੂਗਾ।
ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਜਿਹੜੀ ਅਸੀਂ ਚੀਜ਼ ਮੈਂ ਬਣਾਈ ਆ, ਆਹ ਤੁਸੀਂ ਵੇਖ ਸਕਦੇ ਸਾਹਮਣੇ। ਹੁਣ ਆਹ ਜਿੱਦਾਂ ਸਾਡੀ ਵੱਛੀ ਆ, ਇਹਨੂੰ ਸਾਰੇ ਕਹਿੰਦੇ ਆ ਵੀ ਇਹ ਸਾਲ ਤੋਂ ਉੱਪਰ ਆ। ਸਾਲ ਤੋਂ ਉੱਪਰ ਨਹੀਂ ਇਹ, ਕਿਉਂਕਿ ਸਾਡੀ ਵੱਛੀ ਨੂੰ ਹੁਣ ਲੱਗ ਗਿਆ ਵਾ, ਇਹ ਸੱਤ ਮਹੀਨੇ ਦੀ ਹੋ ਗਈ ਸਾਡੀ ਵੱਛੀ। ਠੀਕ ਹੈ ਜੀ, ਸੱਤ ਮਹੀਨੇ ਦੀ ਵੱਛੀ ਆ ਜੀ। ਤੇ ਮੈਂ ਤੁਹਾਨੂੰ ਵੰਡ ਦੱਸਣਾ ਜਿਹੜਾ ਅਸੀਂ ਵੰਡ ਪਾਉਂਦੇ ਆ। ਵੰਡ ਆਹ ਵੇਖੋ ਜੀ, ਆਹ ਪੇਟੀ ਆ। ਠੀਕ ਹੈ ਜੀ, ਇਹ ਪੇਟੀ ਹੈ ਤੇ ਆਹ ਆਪਾਂ ਵੰਡ ਤਿਆਰ ਕਰਦੇ ਹਾਂ ਜੀ। ਠੀਕ ਹੈ ਜੀ, ਯਾਨੀ ਕਿ ਇਹਦੇ ਵਿੱਚ ਅਸੀਂ ਤੀਹ ਚਾਲੀ ਕਿੱਲੋ ਕਣਕ ਪਾਈ ਦੀ ਆ, ਕੁਇੰਟਲ ਮੱਕੀ, ਮਸਰਾਂ ਦੀ ਸੂੜੀ ਤੇ ਵੜੇਵਿਆਂ ਦੀ ਖਲ, ਸਰ੍ਹੋਂ ਦੀ ਖਲ, ਸੋਇਆਬੀਨ, ਚੋਕਰ, ਫਿਰ ਕਾਲਾ ਲੂਣ ਪੰਜ ਕਿੱਲੋ, ਛੇ ਕਿੱਲੋ, ਨਸ਼ਾਦਰ, ਮਿੱਠਾ ਸੋਡਾ, ਸੌਂਫ, ਜਵੈਣ। ਤੇ ਸੌਂਫ ਜਵੈਣ ਤੁਸੀਂ ਪਾ ਸਕਦੇ ਹੋ ਦੁੱਧ ਦਾ ਟੇਸਟ ਵਧਾਉਣ ਵਾਸਤੇ, ਬਾਕੀ ਜੇ ਤੁਹਾਡੀ ਮਰਜ਼ੀ ਹੈ, ਜੇ ਨਹੀਂ ਵੀ ਪਾਉਣਾ ਤਾਂ ਵੀ ਕੋਈ ਗੱਲ ਨਹੀਂ। ਬਾਕੀ ਆਹ ਡਾਈਟ ਆਪਾਂ ਦਿੰਦੇ ਹਾਂ, ਵਿੱਚ ਮਿੱਲੀ ਮਿਕਸਚਰ ਪਾਊਡਰ ਪਵਾ ਲਈਦਾ ਵਾ ਕਿੱਲੋ ਇੱਕ, ਕਿ ਡੰਗਰਾਂ ਦੀ ਚਲੋ ਵਧੀਆ ਅੰਦਰੋਂ ਵਧੀਆ ਰਹਿੰਦੀਆਂ। ਠੀਕ ਹੈ ਜੀ। ਤੇ ਸਾਡਾ ਛੋਟਾ ਬ੍ਰਦਰ ਵੀ ਉੱਥੇ ਚੱਕੀ ਦੇ ਕੰਮ ਕਰਦਾ ਤੇ ਅਸੀਂ ਉੱਥੇ ਹੀ ਜਾਈਦਾ ਵਾ ਹਰਚੋਵਾਲ। ਸੇ ਆਪਣੇ ਕੀ ਨਾਂ ਲੈਂਦੇ ਆ ਆਪਣੇ ਜਿਨ੍ਹਾਂ ਦਾ ਅਸੀਂ ਇਹੋ ਅਸੀਂ ਥਾਂ ਲਿਆ ਵਾ, ਸ਼ਿਵ ਐਗਰੋ ਵਾਲੇ ਨੇ, ਕਾਲੇ ਸ਼ਾਹ ਦੇ ਨਾਂ 'ਤੇ ਕਰਿਆਨਾ ਸਟੋਰ ਉਹਨਾਂ ਦਾ ਆਪਣਾ ਹੀ ਆ ਤੇ ਉਹਨਾਂ ਦੀ ਆਪਣੀ ਫੈਕਟਰੀ ਆ ਤੇ ਉੱਥੋਂ ਹੀ ਬਣਾਉਂਦੇ ਆ। ਬਹੁਤ ਵਧੀਆ ਵੰਡ ਬਣਾ ਕੇ ਦਿੰਦੇ ਆ, ਆ ਲਾਗੇ ਖਲੋ ਕੇ ਬਣਵਾਈ ਦਾ, ਕੋਈ ਗੱਲ ਹੀ ਨਹੀਂ ਆ। ਜਿਹੜੀ ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਅਸੀਂ ਉਹ ਬਣਵਾ ਲੈਂਦੇ ਆ ਤੇ ਬਹੁਤ ਵਧੀਆ ਮਤਲਬ ਡੰਗਰਾਂ ਵਾਸਤੇ ਰੀਅਲ ਚੀਜ਼ ਇਹੋ ਹੀ ਆ। ਜਿਹੜਾ ਡੰਗਰਾਂ ਨੂੰ ਦਾਣਾ ਜਿਹੜਾ ਦੇਣਾ ਨਾ, ਉਹਦੇ ਨਾਲ ਜਾਣੀ ਕਿ ਡੰਗਰ ਫਿੱਟ ਰਹਿੰਦਾ ਵਾ। ਪੱਠੇ ਜਿਹੜੇ ਆ ਨਾ, ਪੱਠਿਆਂ ਨਾਲ ਡ- ਡੰਗਰ ਦੁੱਧ ਨਹੀਂ ਦੇ ਸਕਦਾ ਨਿਰੇ ਪੱਠਿਆਂ ਨਾਲ। ਠੀਕ ਹੈ ਜੀ, ਵੰਡ ਜ਼ਰੂਰੀ ਆ, ਬਹੁਤ ਹੀ ਜ਼ਿਆਦਾ ਜ਼ਰੂਰੀ ਆ ਜੇ ਤੁਸੀਂ ਡੰਗਰ ਕੋਲ ਕੁਛ ਲੈਣਾ। ਠੀਕ ਹੈ ਜੀ, ਮੰਨ ਕੇ ਚੱਲੋ ਕਿ ਜੇ ਤੁਸੀਂ ਹੁਣ ਇਕੱਲੇ ਪੱਠਿਆਂ 'ਤੇ ਰੱਖਦੇ ਹੋ, ਡੰਗਰ ਬਾਰਾਂ ਲੀਟਰ ਦੁੱਧ ਦੇਣ ਡਿਆ, ਤੁਹਾਡਾ ਛੇ ਕਿਲੋ ਪੰਜ ਚਾਰ ਪੰਜ ਕਿਲੋ ਦੁੱਧ ਘੱਟ ਗਿਆ। ਮੰਨ ਕੇ ਚੱਲੋ ਤੁਹਾਡਾ ਚਾਰ ਹਜ਼ਾਰ ਦਾ ਪੰਜ ਹਜ਼ਾਰ ਦਾ ਨੁਕਸਾਨ ਹੋ ਗਿਆ ਜੇ ਚਾਰ ਕਿਲੋ ਦੁੱਧ ਘੱਟ ਗਿਆ ਤੇ। ਠੀਕ ਹੈ ਜੀ, ਮਹੀਨੇ ਦਾ ਪੰਜ ਹਜ਼ਾਰ ਦਾ ਨੁਕਸਾਨ ਹੋ ਗਿਆ। ਜੇ ਤੁਸੀਂ ਉਹ ਹੀ ਮੰਨ ਕੇ ਚੱਲੋ ਜੇ ਇੱਕ ਤੋੜਾ ਦੀ ਫਾਲਤੂ ਵਧਾ ਦੋਗੇ, ਤੁਹਾਡਾ ਡੰਗਰ ਕਿਲੋ ਦੁੱਧ ਵਧਾ ਦੇਗਾ। ਤੁਹਾਡਾ ਇੱਕ ਕਿਲੋ ਦੁੱਧ ਨਾਲ ਤੁਹਾਡਾ ਚੌਦਾਂ ਪੰਦਰਾਂ ਸੌ ਰੁਪਏ ਦੀ ਜਿਹੜਾ ਵੰਡ ਪੈਂਦਾ, ਤੁਸੀਂ ਫਾਇਦਾ ਲੈ ਸਕਦੇ ਹੋ ਤੇ ਡੰਗਰ ਥੱਲੇ ਦੁੱਧ ਬਰਕਰਾਰ ਰਹਿੰਦਾ, ਵਧੀਆ ਰਹਿੰਦਾ ਵਾ, ਡੰਗਰ ਦੁੱਧ ਨਹੀਂ ਘਟਾਉਂਦਾ। ਹੁਣ ਆਪਾਂ ਡੰਗਰਾਂ ਇੰਨਾ ਮਤਲਬ ਕਰਦੇ ਹਾਂ, ਡੰਗਰਾਂ ਵਾਸਤੇ ਪੱਖੇ ਲਾਏ ਆ, ਕਿਉਂਕਿ ਪਤਾ ਵੀ ਇਹਨਾਂ ਨੇ ਅਸੀਂ ਇਹਨਾਂ ਦੇ ਸਿਰ 'ਤੇ ਆ, ਹੈ ਨਾ, ਇਹਨਾਂ ਨੇ ਸਾਨੂੰ ਖੋ ਕਮਾ ਕੇ ਦੇਣਾ ਤੇ ਹੁਣ ਮੈਂ ਉਹ ਜਿਹੜੀ ਗਾਈ ਆ, ਮੈਂ ਉਹ ਗਾਈ ਲਿਆਂਦੀ ਸਾਹਮਣੇ ਬਾਈ ਹਜ਼ਾਰ ਦੀ, ਸਿੱਧਾ ਹੀ ਸੌਦਾ ਮਾਰਿਆ ਸੀ ਤੇ ਦਸਾਂ ਦਿਨਾਂ ਬਾਅਦ ਆ ਕੇ ਸਾਡੇ ਘਰ ਸੂਈ ਪਿਛਲੇ ਸਾਲ, ਇਸ ਸਾਲ ਜਿਹੜਾ ਲੰਘਿਆ ਵਾ, ਤੇ ਆਹ ਉਹਦੀ ਵੱਛੀ ਆ, ਠੀਕ ਆ। ਤੇ ਹੁਣ ਮੰਨ ਕੇ ਚੱਲੋ ਕਿ ਸੱਤਾਂ ਮਹੀਨਿਆਂ ਦੀ ਆ, ਤੇ ਹੋਰ ਜਦੋਂ ਬਾਰਾਂ ਮਹੀਨੇ ਦੀ ਹੋਣੀ, ਇਹਨੂੰ ਮੈਂ ਟੀ ਤੇ ਇਹਨੂੰ ਟੀਕਾ ਲੱਗਣ ਵਾਲਾ ਹੋ ਜਾਣਾ ਵਾ, ਠੀਕ ਹੈ ਜੀ। ਮੈਨੂੰ ਗਾਈ ਮੇਰੀ ਫ੍ਰੀ 'ਚ ਪੈ ਗਈ, ਠੀਕ ਹੈ ਜੀ। ਵੇਖੋ ਨਾ, ਇਹ ਵੀ ਇਹ ਫਾਇਦਾ ਹੁੰਦਾ ਵਾ। ਜੇ ਇਹਨੂੰ ਮੈਂ ਚੱਲ ਕੱਲ੍ਹ ਨੂੰ ਟੀਕਾ ਇਹਨੂੰ ਹਾਏ ਵਧੀਆ ਲਵਾਉਂਦੇ ਆ, ਹਾਈ ਬਰੀਡ ਵਾਲਾ ਲਵਾਉਂਦੇ ਆ, ਜੇ ਕੱਲ੍ਹ ਨੂੰ ਇਹਦੇ ਵੱਛੀ ਆਉਂਦੀ ਆ, ਬਸ ਇੱਦਾਂ ਹੀ ਕੰਮ ਤੁਰਦਾ ਜਾਂਦਾ, ਸਾਨੂੰ ਫਾਇਦਾ ਹੁੰਦਾ ਜਾਂਦਾ। ਫਿਰ ਬੰਦਾ ਕੀ ਹੁੰਦਾ, ਡੰਗਰ ਨਵਾਂ ਪੁਰਾਣਾ ਕਰਦਾ ਜਾਂਦਾ ਵਾ। ਹੁਣ ਅਸੀਂ ਇਹਦੇ ਕੋਲ ਇੱਕ ਸੂਆ ਹੋਰ ਲਵਾਂਗੇ, ਬਾਅਦ 'ਚ ਇਹਨੂੰ ਹੀ ਵੇਚ ਦੇਣਾ ਵਾ, ਜਿੱਦਾਂ ਉਹ ਬੱਚਾ ਅਸੀਂ ਰੱਖ ਲੈਣਾ ਵਾ, ਠੀਕ ਹੈ ਜੀ। ਤੇ ਜਦੋਂ ਇਹਨੂੰ ਟੀਕਾ ਲਵਾ ਕੇ ਫਿਰ ਅਸੀਂ ਵੇਚ ਦੇਣਾ ਵਾ। ਬਸ ਇੱਦਾਂ ਹੀ ਬਿਜ਼ਨਸ ਚੱਲਦਾ ਰਹਿੰਦਾ ਹੌਲੀ ਹੌਲੀ ਤੇ ਵੱਧਦਾ ਜਾਂਦਾ ਵਾ, ਠੀਕ ਹੈ ਜੀ। ਤੇ ਅੱਜ ਇੱਦਾਂ ਹੀ ਆਪਾਂ, ਅੱਜ ਮੌਸਮ ਠੰਡਾ ਸੀ ਤੇ ਮੈਂ ਚਲੋ ਅੱਜ ਵਲੋਗ ਬਣਾ ਹੀ ਲੈਂਦੇ ਆ। ਤੇ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਨਵੇਂ ਨੇ, ਤੇ ਇਦਾਂ ਹੀ ਆਪਾਂ ਵਲੋਗ ਬਣਾਇਆ ਕਰਾਂਗੇ, ਠੀਕ ਹੈ ਜੀ। ਤੇ ਚਲੋ ਫਿਰ ਮਿਲਾਂਗੇ ਨਵੇਂ ਵਲੋਗ 'ਚ, ਤੇ ਹੱਸਦੇ ਵੱਸਦੇ ਰਹੋ। ਤੇ ਚਲੋ ਠੀਕ ਹੈ ਜੀ ਫਿਰ, ਹੈਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।